ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਪੰਦਰਾਂ ਅਗਸਤ ਸੁਤੰਤਰਤਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਜੀ, ਸਾਰੇ YouTube family ਨੂੰ। ਹਾਂਜੀ, ਇੱਥੇ ਟਾਈਮ ਸੀਗਾ ਸਵੇਰ ਦੇ ਵੱਜ ਚੁੱਕੇ ਸੀਗੇ, ਸਾਢੇ ਕੁ ਦਸ ਦਾ ਟਾਈਮ ਸੀਗਾ ਜੀ। ਮੈਂ ਥੱਲਿਓਂ ਸਾਰਾ ਪਸ਼ੂਆਂ ਦਾ ਨਿਬੇੜ ਕੇ, ਗੋਹਾ ਵਗੈਰਾ ਚੱਕ ਕੇ, ਸੁੰਬਰ ਕੇ, ਆਲੇ ਦੁਆਲੇ ਪੱਠੇ ਚੁਕਾ ਕੇ, ਉਸ ਤੋਂ ਬਾਅਦ ਆ ਕੇ ਲੱਗੀ ਸੀਗੀ ਜੀ ਉੱਪਰ ਸਾਫ਼ ਸਫਾਈਆਂ ਕਰਨ। ਅਤੇ ਪਹਿਲਾਂ ਅੰਦਰੋਂ ਸਾਰੇ ਬੈੱਡਰੂਮ ਆਪਾਂ ਨੇ ਝਾੜ ਤੇ, ਬੈੱਡ ਸ਼ੀਟਾਂ ਵਗੈਰਾ ਝਾੜ ਕੇ ਵਿਛਾਤੀਆਂ, ਚੱਕ ਧਰ ਚੱਕ ਧਰ ਕਰਤੀ ਸਾਰੀ। ਅਤੇ ਹੁਣ ਲੱਗੀ ਹੋਈ ਸੀਗੀ ਜੀ ਮੈਂ ਰਸੋਈ 'ਚ, ਗੈਸ ਵਗੈਰਾ ਸਾਫ਼ ਕਰਨਾ ਸੀਗਾ ਅਤੇ ਸੈਲਫ ਸਾਫ਼ ਕਰਨੀ ਸੀਗੀ। ਇਹ ਸਾਫ਼ ਕਰਕੇ ਨਾਲੇ ਸਿੰਕ ਸਰਫ ਦੇ ਨਾਲ ਧੋਣੀ ਸੀਗੀ ਜੀ। ਰੋਜ਼ ਮੈਂ ਡੇਲੀ ਸਰਫ ਦੇ ਨਾਲ ਧੋ ਦਿੰਦੀ ਹੁੰਦੀ ਹਾਂ, ਬਹੁਤ ਵਧੀਆ ਚਮਕ ਆ ਜਾਂਦੀ ਇਹਦੇ ਵਿੱਚ ਸਰਫ ਦੇ ਨਾਲ ਧੋਣ ਨਾਲ। ਅਤੇ ਇਹ ਸਾਰਾ ਆਪਾਂ ਸਾਫ਼ ਕਰ ਦਾਂਗੇ ਜੀ। ਬਾਕੀ ਆਪਾਂ ਪਾਣੀ ਵਗੈਰਾ ਦੀ ਬੋਤਲ ਜਿਹੜੀ ਪਈ ਸੀ ਉਹ ਵੀ ਭਰ ਕੇ ਰੱਖਤੀ, ਚੱਕ ਧਰ ਕਰਤੀ ਜੀ। ਉਸ ਤੋਂ ਬਾਅਦ ਲਾ ਕੇ ਝਾੜੂ, ਝਾੜੂ ਕੱਢਣ ਤੋਂ ਬਾਅਦ ਅੰਦਰੋਂ ਮੈਂ ਪੋਚੇ ਲਾਤੇ ਸੀਗੇ ਅਤੇ ਤੁਹਾਡੇ ਨਾਲ ਇਹ ਥੋੜ੍ਹੀ ਜਿਹੀ ਕਲਿੱਪ ਸ਼ੇਅਰ ਕਰਨ ਲੱਗੀ ਹਾਂ। ਇੱਥੇ ਲੋਬੀ 'ਚ ਲਾ ਰਹੀ ਸੀਗੀ ਮੈਂ ਪੋਚੇ ਅਤੇ ਕਾਫੀ ਟਾਈਮ ਲੱਗ ਜਾਂਦਾ ਜੀ ਹੌਲੀ ਹੌਲੀ ਕੰਮ ਕਰਨ ਨੂੰ, ਅਤੇ ਇਕੱਲੇ ਨੂੰ ਨਾ ਫਿਰ ਔਖਾ ਹੈ ਨਾ, ਸਾਰੇ ਕੰਮ ਕਰਨੇ ਹੁੰਦੇ ਆ। ਵਿੱਚੇ ਬੱਚੇ ਕਦੇ ਕਾਸੇ ਨੂੰ ਹਾਕ ਮਾਰ ਲੈਂਦੇ ਆ, ਕਦੇ ਕਾਸੇ ਨੂੰ, ਕਦੇ ਕੋਈ ਕੰਮ ਕਰਾਓ, ਕਦੇ ਕੋਈ ਇੱਦਾਂ, ਤਾਂ ਕਰਕੇ ਮੈਂ ਲੇਟ ਹੋ ਜਾਂਦੀ ਹਾਂ। ਘੱਟੋ ਘੱਟ ਮੈਨੂੰ ਇੱਥੇ ਕੰਮ ਕਰਦੀ ਨੂੰ ਬਾਰਾਂ ਵੱਜ ਜਾਂਦੇ ਨੇ। ਸਾਰਾ ਡਸਟਿੰਗ ਵਗੈਰਾ ਕਰਨੀ ਹੁੰਦੀ ਆ, ਭਾਂਡੇ ਭਾਂਡੇ ਵਗੈਰਾ ਮਾਂਜ ਕੇ ਰੱਖਣੇ ਹੁੰਦੇ ਆ ਸਾਰੇ। ਬਾਰਾਂ ਕੁ ਵਜੇ ਜਾ ਕੇ ਵਿਹਲੀ ਹੁੰਦੀ ਹੁੰਦੀ ਹਾਂ। ਅਤੇ ਅੱਜ ਸਹਿਜਪ੍ਰੀਤ ਘਰੇ ਸੀਗਾ, ਉਹਦਾ ਦੁਖ ਰਿਹਾ ਗੋਡਾ ਅਤੇ ਗੋਡੇ 'ਤੇ ਸੱਟ ਵੱਜੀ ਹੋਈ ਹੈ। ਜਿਸ ਦਿਨ ਉਹਨੇ ਮੈਚ ਕਰਾਇਆ ਸੀ ਨਾ, ਉਹ ਖੇ ਉਹ ਵੀ ਖੇਲਿਆ ਸੀ ਅਤੇ ਉਹ ਗਿਰ ਗਿਆ ਸੀਗਾ ਅਤੇ ਉੱਦਣ ਦੀ ਉਹਦੀ ਸੱਟ ਲੋਟ ਨਹੀਂ ਆਈ, ਉਹ ਪੱਕ ਗਈ, ਜ਼ਖਮ ਜਿਹਾ ਗੋਡੇ 'ਤੇ ਵੱਜਿਆ ਹੋਇਆ, ਤਾਂ ਕਰਕੇ ਉਹਨੇ ਅੱਜ ਛੁੱਟੀ ਕਰ ਲਈ ਸੀ। ਅਕੜਾਅ ਸੀਗਾ ਉਹਦੀ ਲੱਤ ਨੂੰ ਅਤੇ ਉਹ ਨਹੀਂ ਗਿਆ ਸੀਗਾ, ਜਿਸ ਕਾਰਨ ਮੈਂ ਭੇਜ ਦਿੱਤਾ ਸੀਗਾ ਸਕੂਲ। ਅਤੇ ਪੋਚੇ ਲਾਉਣ ਤੋਂ ਬਾਅਦ ਫਿਰ ਮੈਂ ਮਾਂਜੇ ਭਾਂਡੇ। ਭਾਂਡੇ ਮਾਂਜ ਕੇ ਆਪਾਂ ਨੇ ਰੱਖਤੇ ਧੁੱਪਾਂ, ਇਹ ਸੁੱਕ ਜਾਣਗੇ। ਅਤੇ ਦਹੀਂ ਦੁਹੀਂ ਵਾਲੇ ਹੁੰਦੇ, ਦੁੱਧ ਵਾਲੇ ਹੁੰਦੇ ਆ ਭਾਂਡੇ, ਧੁੱਪਾਂ ਸਮਾਰ ਕੇ ਲੱਗ ਜਾਂਦੇ ਆ। ਅਤੇ ਇਸ ਤੋਂ ਬਾਅਦ ਲੱਗ ਗਈ ਸੀਗੀ ਜੀ ਮੈਂ ਇਹ ਕੱਪੜੇ ਸੁੱਕਣੇ ਪਾਉਣ। ਇਹ ਕੱਪੜੇ ਮੈਂ ਕੱਲ੍ਹ ਧੋਤੇ ਸੀਗੇ, ਉਸ ਤੋਂ ਬਾਅਦ ਸ਼ਾਮ ਨੂੰ ਮੈਂ ਮਿੰਜਿਆਂ 'ਤੇ ਇਕੱਠੇ ਕਰਕੇ ਰੱਖ ਦਿੰਦੀ ਹੁੰਦੀ ਹਾਂ ਅੰਦਰ। ਅਤੇ ਬਸ ਵੈਸੇ ਤਾਂ ਸੁੱਕੇ ਹੀ ਸੀਗੇ, ਸਲਾਬੇ ਜਿਹੇ ਸੀਗੇ, ਤਾਂ ਕਰਕੇ ਮੈਂ ਕਿਹਾ ਵੀ ਕਾਹਨੂੰ ਰੱਸੀ 'ਤੇ ਲੈ ਕੇ ਜਾਣੇ ਥੱਲੇ ਪੌੜੀਆਂ ਉਤਰੂੰਗੀ, ਵੀ ਇੱਥੇ ਚੱਲ ਮਿੰਜਾ ਦੋ ਮਿੰਜੇ ਖੜ੍ਹੇ ਕਰਕੇ ਆਪਾਂ ਫੋਲ ਦਿੰਦੇ ਹਾਂ। ਇੱਥੇ ਮਾੜੇ ਮਾੜੇ ਸਲਾਬੇ ਜਿਹੇ ਸੀਗੇ, ਬਸ ਧੁੱਪਾਂ ਲੱਗ ਜੂਗੀ ਵਿਹੜੇ ਦੇ ਵਿੱਚ। ਜਿਹੜੇ ਦੋ ਮੰਜਿਆਂ 'ਤੇ ਫੋਲਣ ਤੋਂ ਬਾਅਦ ਇੱਕ ਡੰਡਾ ਜਿਹਾ ਲੈ ਕੇ ਬਸ ਉਹਦੇ 'ਤੇ ਰੱਖ ਦਾਂਗੇ ਜਿੰਨੇ ਕੁ ਰੱਖ ਹੋਣਗੇ। ਬਾਕੀ ਮੋਟੇ ਕੱਪੜੇ ਥੋੜ੍ਹੇ ਥੋੜ੍ਹੇ ਸਲਾਬੇ ਸੀਗੇ, ਬਾਕੀ ਤਾਂ ਹੌਲੇ ਤਾਂ ਸੁੱਕ ਗਏ ਸੀਗੇ ਜੀ। ਅਤੇ ਸਾਰੀ ਆਪਾਂ ਇਹ ਫੋਲ ਦਾਂਗੇ। ਧੁੱਪਾਂ ਲੱਗੀ ਤੋਂ ਬਾਅਦ ਸ਼ਾਮ ਨੂੰ ਜਦੋਂ ਵੀ ਆਪਣਾ ਟਾਈਮ ਲੱਗਿਆ ਹੈ ਨਾ, ਇਕੱਠੇ ਕਰਕੇ ਸਮੇਟ ਕੇ ਰੱਖ ਦਾਂਗੇ ਅਲਮਾਰੀ ਦੇ ਵਿੱਚ। ਅਤੇ ਡੇਲੀ ਰੂਟੀਨ ਵਾਲੇ ਕੱਪੜੇ ਨੇ ਇਹ, ਜਿਹੜੇ ਰੋਜ਼ ਦੀ ਰੋਜ਼ ਪਾਉਂਦੇ ਹਾਂ, ਫਿਰ ਧੋ ਹੋ ਜਾਂਦੇ ਨੇ। ਚਲੋ ਫਿਰ ਵੀ ਚਲੋ ਮੈਂ ਇਕੱਠੇ ਕਰਕੇ ਅਲਮਾਰੀ 'ਚ ਰੱਖ ਦਿੰਦੀ ਹੁੰਦੀ ਹਾਂ ਜੀ।
ਮੋਰ ਪੈਲ ਪੈ ਰਿਹਾ ਦੂਰ। ਵਾਓ, ਕਿੰਨਾ ਸੋਹਣਾ ਲੱਗ ਰਿਹਾ। ਮੀਂਹ ਆਊਗਾ? ਬਾਹਲੀ ਸੋਹਣਾ ਲੱਗ ਰਿਹਾ, ਦੇਖੋ, ਬਹੁਤ ਵਧੀਆ ਲੱਗ ਰਿਹਾ, ਪੈਲ ਪਾ ਰਿਹਾ।
ਅੰਗ ਵੀ ਝਾੜੂ।
ਪੰਖ ਝਾੜ ਦਿੰਦਾ ਹੈ। ਬੱਦਲ ਹੋ ਗਿਆ ਆਪਣੇ ਤੇ ਦੇਖੋ ਮੀਂਹ ਆਊਗਾ ਕਿ ਸਿਰਫ ਬੱਦਲ ਹੋ ਕੇ ਨਿਕਲ ਜੂਗਾ। ਦੇਖੋ ਕਿੰਨੇ ਸੋਹਣਾ ਮੋਰ ਪੈਲ ਪਾ ਰਿਹਾ ਉੱਥੇ। ਖੰਭ ਕਿੱਡੇ ਕਿੱਡੇ ਨੇ, ਬਹੁਤ ਬੜੇ ਬੜੇ ਖੰਭ ਨੇ ਮੋਰ ਦੇ। ਕਿੰਨਾ ਸੋਹਣਾ ਲੱਗ ਰਿਹਾ। ਕਿੰਨਾ ਕੁ ਚਿਰ ਪਾਉਂਦਾ ਹੁੰਦਾ ਇਹ ਨਹੀਂ ਪਤਾ ਹੈਗਾ। ਲੱਗਿਆ ਹਾਲ ਤਾਂ।
ਇਹ ਸੀਗਾ ਜੀ ਸ਼ਾਮ ਸਾਢੇ ਕੁ ਤਿੰਨ ਵਜੇ ਦਾ ਟਾਈਮ। ਅਤੇ ਬਾਕੀ ਸਾਰੇ ਕੰਮ ਕਰਨ ਤੋਂ ਬਾਅਦ ਫਿਰ ਮੈਂ ਸ਼ਾਮੀ ਜੇ ਮੈਨੂੰ ਯਾਦ ਆ ਗਿਆ, ਮੈਂ ਕਿਹਾ ਵੀ ਇੱਕ ਸੂਟ ਵੀ ਰਹਿੰਦਾ, ਉਹ ਵੀ ਕੱਟਣਾ ਹੈ ਨਾ, ਮੇਲੇ ਤੋਂ ਪਹਿਲਾਂ ਪਹਿਲਾਂ ਸਿਉਣਾ ਹੈ ਆਪਾਂ ਨੇ। ਤਾਂ ਕਰਕੇ ਜੀ ਮੈਂ ਉਹ ਸੂਟ ਦੀ ਕਟਿੰਗ ਕਰਕੇ ਰੱਖ ਲਈ ਸੀਗੀ ਅੱਜ, ਵੀ ਚਲੋ ਇੱਕ ਵਾਰ ਕੱਟ ਹੋ ਗਿਆ ਅਤੇ ਫਿਰ ਖੜ੍ਹ ਬੈਠ ਕੇ ਮਾੜਾ ਮੋਟਾ ਕਦੇ ਅੱਧਾ ਘੰਟਾ, ਕਦੇ ਘੰਟਾ ਲਾ ਕੇ ਚਲੋ ਸਿਉਂ ਹੀ ਜਾਊਗਾ। ਫਿਰ ਆਪਣੇ ਸਫਾਈਆਂ ਦੇ ਕੰਮ ਵੀ ਸ਼ੁਰੂ ਕਰਨੇ ਨੇ ਜੀ। ਤਾਂ ਕਰਕੇ ਮੈਂ ਅੱਜ ਇਹ ਸੂਟ ਵੀ ਕੱਟਤਾ ਜਿਹੜਾ ਰਹਿੰਦਾ ਸੀਗਾ, ਕਟਿੰਗ ਕਰਕੇ ਰੱਖ ਲਈ ਅਤੇ ਸਿਉਵਾਂਗੇ। ਦੇਖੋ ਕਿੰਨੇ ਕੁ ਦਿਨ 'ਚ ਸਿਉਣੇ ਆ। ਅਤੇ ਬਾਕੀ ਜਿਹੜੇ ਮੇਰੇ ਦੂਸਰੇ ਸੂਟ ਸੀ ਉਹ ਤਾਂ ਮੇਰੇ ਕੰਪਲੀਟ ਹੋ ਗਏ ਅਤੇ ਇਹੀ ਰਹਿੰਦਾ ਸੀਗਾ ਇੱਕ ਬਸ, ਤਾਂ ਕਰਕੇ ਮੈਂ ਅੱਜ ਫਿਰ ਇਹਦੀ ਵੀ ਕਟਿੰਗ ਕਰ ਲਈ। ਮੈਂ ਨਾ ਕੈਮਰਾ ਇੱਧਰ ਸੈਟਿੰਗ ਕਰਕੇ ਰੱਖੀ ਸੀਗੀ, ਫਿਰ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਵੀਡੀਓ ਦੇ ਵਿੱਚ ਹਨੇਰਾ ਆ ਰਿਹਾ, ਐਡਜਸਟ ਕਰ ਲਿਓ ਜੀ। ਅਤੇ ਇੱਥੇ ਸਲਵਾਰ ਦੀ ਕਟਿੰਗ ਕਰ ਰਹੇ ਸੀਗੀ, ਕਮੀਜ਼ ਦੀ ਮੈਂ ਕਟਿੰਗ ਕਰ ਲਈ। ਅਤੇ ਜਿਹੜੀ ਕਲਿੱਪ ਤੁਹਾਨੂੰ ਪਹਿਲਾਂ ਦਿਖਾਈ ਆ ਉਹ ਹੈ ਨਾ ਮੋਰ ਪੈਲ ਪਾ ਰਿਹਾ ਸੀਗਾ, ਆਪਾਂ ਤੋਂ ਥੋੜ੍ਹੀ ਜਿਹੀ ਦੂਰ ਖੇਤ ਦੇ ਵਿੱਚ ਸੀਗਾ, ਜ਼ੂਮ ਕਰਕੇ ਦਿਖਾਈ ਸੀਗੀ, ਸਾਨੂੰ ਸੋਹਣਾ ਲੱਗਿਆ। ਸਹਿਜਪ੍ਰੀਤ ਨੇ ਮੈਨੂੰ ਅੰਦਰੋਂ ਆਵਾਜ਼ ਮਾਰ ਲਈ, ਕਹਿੰਦਾ ਮੰਮੀ ਮੋਰ ਪੈਲ ਪਾ ਰਿਹਾ। ਇੰਨੇ ਸੋਹਣੇ ਖੰਭ ਸੀਗੇ ਉਹਦੇ, ਬੜੇ ਬੜੇ ਬਹੁਤ ਸੋਹਣੇ ਖੰਭ ਸੀਗੇ। ਸਾਨੂੰ ਤਾਂ ਦਿਖ ਰਿਹਾ ਸੀਗਾ ਕੈਮਰੇ ਵਿੱਚ, ਫਿਰ ਵੀ ਜ਼ੂਮ ਕਰਕੇ ਥੋੜ੍ਹਾ ਹੀ ਦਿਖਿਆ, ਸੱਚੀ ਬਹੁਤ ਜ਼ਿਆਦਾ ਸੀਗਾ ਉਹਦੇ ਏਡੇ ਏਡੇ ਖੰਭ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਸੀਗਾ। ਅਤੇ ਉਸ ਤੋਂ ਬਾਅਦ ਸੂਟ ਕਟਿੰਗ ਕਰਨ ਤੋਂ ਬਾਅਦ ਜੀ ਮੈਂ ਧਰਨੀ ਸੀਗੀ ਦਾਲ, ਅਤੇ ਫਿਰ ਇੱਥੇ ਮੈਂ ਲੱਗ ਗਈ ਸੀਗੀ ਦਾਲ ਧੋ ਕੇ ਪਤੀਲੇ ਦੇ ਵਿੱਚ ਪਾ ਦਾਂਗੇ। ਇਹ ਦਾਲ ਮੈਂ ਅੱਜ ਚੁੱਲ੍ਹੇ 'ਤੇ ਹੀ ਬਣਾਉਣੀ ਸੀਗੀ। ਦਾਲ ਬਣਾਉਣੀ ਸੀਗੀ ਜੀ ਆਪਾਂ ਨੇ ਘੋਟਵੇਂ ਛੋਲਿਆਂ ਦੀ, ਪੀਲੇ ਛੋਲੇ, ਜਿਹਨੂੰ ਅੱਧੀ ਦਾਲ ਵੀ ਕਹਿੰਦੇ ਨੇ ਕਈ ਲੋਕ, ਉਹਦੇ ਵਿੱਚ ਘਈਆ ਪਾ ਕੇ ਬਣਾਉਣੀ ਸੀਗੀ। ਬਹੁਤ ਸਵਾਦ ਦਾਲ ਬਣਦੀ ਹੈ। ਕਈ ਦਿਨ ਦਾ ਮਨ ਕਰ ਰਿਹਾ ਸੀਗਾ ਵੀ ਘਈਆ ਪਾ ਕੇ ਦਾਲ ਬਣਾਉਣੀ ਆ। ਜਿਸ ਦਿਨ ਮੈਂ ਕੋਫਤੇ ਬਣਾਏ ਸੀਗੇ ਉਸ ਦਿਨ ਇੱਕ ਘਈਆ ਮੈਂ ਰੱਖ ਲਿਆ ਸੀਗਾ ਅਤੇ ਛੋਟੇ ਛੋਟਿਆਂ ਦਾ ਕੱਦੂਕਸ ਕਰ ਲਿਆ ਸੀਗਾ, ਇੱਕ ਬੜਾ ਰੱਖ ਲਿਆ ਸੀਗਾ। ਮੈਨੂੰ ਐਂ ਸੀਗਾ ਵੀ ਕੋਫਤਿਆਂ ਦੀ ਸਬਜ਼ੀ ਬਣਾਉਣ ਤੋਂ ਬਾਅਦ ਆਪਾਂ ਘਈਏ ਦੀ ਇਹ ਦਾਲ ਬਣਾਵਾਂਗੇ ਘੋਟਵੇਂ ਛੋਲਿਆਂ ਵਾਲੀ, ਤਾਂ ਕਰਕੇ ਮੈਂ ਰੱਖ ਲਿਆ ਸੀਗਾ। ਇਹ ਆਪਾਂ ਨੇ ਚੁੱਲ੍ਹੇ 'ਤੇ ਧਰਤੇ ਸੀਗੀ ਦਾਲ ਅਤੇ ਆਪਣੀ ਦਾਲ ਰਿੱਝੀ ਜਾਊਗੀ ਇੱਥੇ ਜੀ। ਨਾਲੇ ਫਿਰ ਮੇਰੇ ਲੱਗ ਕੱਪੜੇ ਇਕੱਠੇ ਕਰਕੇ ਰੱਖੇ ਹੋਏ ਸੀਗੇ, ਇਹਨਾਂ ਦੀ ਵੀ ਟਹਾਂ ਮਾਰਨੀਆਂ ਸੀਗੀਆਂ ਮੈਂ ਬਹਿ ਕੇ। ਮੈਂ ਕਿਹਾ ਵੀ ਚਲੋ ਨਾਲੇ ਚੁੱਲ੍ਹੇ 'ਤੇ ਦਾਲ ਬਣੀ ਜਾਊਗੀ, ਨਾਲੇ ਆਪਾਂ ਕੋਲੇ ਟਹਾਂ ਮਾਰ ਲਾਂਗੇ। ਸਹਿਜਪ੍ਰੀਤ ਵੀ ਅੰਦਰ ਪਹਿਲਾਂ ਪਿਆ ਸੀਗਾ, ਫਿਰ ਬਾਹਰ ਆ ਕੇ ਪੈ ਗਿਆ। ਇਹ ਦੋ ਦਿਨ ਦਾ ਹੁਣ ਮੰਜੇ 'ਤੇ ਹੀ ਪਿਆ ਇਹ, ਇਹਦੀ ਲੱਤ ਨੂੰ ਅਕੜਾਅ ਹੋਇਆ ਹੋਇਆ, ਤੁਰ ਨਹੀਂ ਹੁੰਦਾ ਹੈਗਾ, ਗੋਡੇ 'ਤੇ ਸੱਟ ਵੱਜੀ ਕਰਕੇ। ਬਸ ਇੱਦਾਂ ਹੀ ਪੈ ਕੇ ਹੀ ਉਹਨੂੰ ਸੁਕਾ ਰਿਹਾ ਇਹ ਵੀ ਚਲੋ ਸੁੱਕ ਜੂਗਾ ਜ਼ਖਮ। ਪਤਾ ਕੀ ਕਰ, ਜਦੋਂ ਵੀ ਨਹਾਉਂਦਾ ਏ ਉਹ ਜ਼ਖਮ ਇਹਦਾ ਗਿੱਲਾ ਹੋ ਜਾਂਦਾ, ਗਿੱਲਾ ਹੋਣ ਕਰਕੇ ਨਾ ਉਹ ਜਿਹੜਾ ਉਹਦਾ ਖਰੇਂਟ ਜਿਹਾ ਆਉਂਦਾ ਜਿੰਨਾ ਕੁ ਉਨਾ ਕੁ ਫਿਰ ਲੈ ਜਾਂਦਾ ਉਹ, ਅਤੇ ਤਾਂ ਕਰਕੇ ਆਰਾਮ ਨਹੀਂ ਆ ਰਿਹਾ। ਟੀਕੇ ਇਹਨੇ ਲਵਾਏ ਨਹੀਂ ਗੇ, ਇਹ ਡਰਦਾ ਹੈਗਾ ਟੀਕਿਆਂ ਤੋਂ, ਅਤੇ ਪਰ ਫਿਰ ਵੀ ਅੱਜ ਇਹਦੇ ਪਾਪੇ ਨੇ ਕੂਰ ਕਰਕੇ ਇਹਦੇ ਇੱਕ ਟੀਕਾ ਲਵਾ ਤਾ। ਚਲੋ ਹੁਣ ਟੀਕਾ ਲੱਗ ਗਿਆ, ਹੁਣ ਛੇਤੀ ਆਰਾਮ ਆ ਜਾਊਗਾ, ਨਹੀਂ ਤਾਂ ਦੇਖ ਲਓ ਕਿੰਨੇ ਦਿਨ ਹੋ ਗਏ, ਜਿਸ ਦਿਨ ਟੂਰਨਾਮੈਂਟ ਸੀਗਾ ਉਸ ਦਿਨ ਦਾ ਗਿਰਿਆ ਹੋਇਆ ਇਹ। ਅਤੇ ਜਦੋਂ ਇਹ ਮੈਂ ਨਾ ਧਾਰਾਂ ਚੋ ਕੇ ਆਈ ਸੀਗੀ, ਉਦੋਂ ਮੈਂ ਅਮਰੂਦ ਤੋੜ ਲਿਆਈ ਸੀਗੀ, ਪੱਕੇ ਅਮਰੂਦ ਲੱਗੇ ਹੋਏ ਸੀਗੇ ਅਤੇ।
ਫਿਰ ਮੈਂ ਇਹ ਅਮਰੂਦ ਲੈ ਕੇ ਆਈ ਸੀਗੀ। ਮੈਂ ਸਹਿਜ ਨੂੰ ਕਿਹਾ ਸੀਗਾ ਵੀ ਚਲੋ ਤੈਂ ਖਾਣੇ ਨੇ, ਇਹ ਕਹਿੰਦਾ ਵੀ ਹਾਂ ਮੰਮੀ, ਕਹਿੰਦਾ ਮੈਨੂੰ ਚੀਰ ਕੇ ਦੇ ਦੇ। ਪਰ ਇਹ ਜ਼ਿਆਦਾ ਪੱਕੇ ਅਮਰੂਦ ਨਹੀਂ ਖਾਂਦਾ ਹੈਗਾ, ਫਿਰ ਵੀ ਮੈਂ ਇਹਨੂੰ ਧੱਕੇ ਨਾਲ ਥੋੜ੍ਹੇ ਜਿਹੇ ਖਿਲਾਤੇ ਅਤੇ ਇਹਨੇ ਛੱਡਤੇ ਸੀ। ਜਿੰਨੇ ਮੈਂ ਚੀਰ ਕੇ ਦਿੱਤੇ ਸੀ, ਮੈਂ ਸਾਰੇ ਚੀਰ ਲਏ ਸੀ। ਮੈਂ ਮੈਂ ਕਿਹਾ ਵੀ ਜਿੰਨੇ ਤੈਂ ਖਾਣੇ ਨੇ ਚੱਲ ਖਾ ਲਾ, ਬਾਕੀ ਮੈਂ ਖਾ ਲੂੰਗੀ, ਕੁਛ ਵੀ ਜਸਕਰਨ ਹੋਣੀ ਖਾ ਲੈਣਗੇ। ਇਹ ਫਿਰ ਵੀ ਮੈਨੂੰ ਕਹਿ ਰਿਹਾ ਸੀ, ਮੰਮੀ ਮੈਨੂੰ ਕੱਚਾ ਜਿਹਾ ਅਮਰੂਦ ਲਿਆ ਕੇ ਦੇ। ਮੈਂ ਕਿਹਾ ਵੀ ਕੱਚਾ ਮੇਰਾ ਹੱਥ ਨਹੀਂ ਜਾ ਰਿਹਾ ਹੈਗਾ ਅਤੇ ਵੀ ਮੇਰੇ ਤੋਂ ਨਹੀਂ ਟੁੱਟਦੇ ਹੈਗੇ, ਮੈਂ ਤਾਂ ਹੀ ਮਸਾਂ ਤੋੜ ਕੇ ਲੈ ਕੇ ਆਈ। ਤਾਂ ਕਰਕੇ ਇਹ ਵਾਰ ਵਾਰ ਮੈਨੂੰ ਉਹੀ ਕਹਿ ਰਿਹਾ ਸੀ। ਫਿਰ ਵੀ ਮੈਂ ਇਹਨੂੰ ਧੱਕੇ ਨਾਲ ਖਿਲਾ ਤੇ। ਮੈਂ ਕਿਹਾ ਨਹੀਂ ਵੀ ਤੂੰ ਇਹੀ ਖਾ ਲਾ, ਵੀ ਚੱਲ ਬੀ ਕੱਢ ਦੀ। ਇਹ ਇਹਨੂੰ ਵੀ ਬੀ ਕੱਢ ਕੇ ਖਾਣ ਦੀ ਆਦਤ ਆ ਜੀ, ਮੈਨੂੰ ਵੀ। ਮੈਂ ਨਹੀਂ ਕਦੇ ਵੀ ਅਮਰੂਦਾਂ ਦੇ ਬੀ ਖਾਧੇ ਹੈਗੇ, ਮੈਂ ਕੱਢ ਦਿੰਦੀ ਹੁੰਦੀ ਹਾਂ। ਮੈਨੂੰ ਔਖੇ ਲੱਗਦੇ ਨੇ ਬੀ ਖਾਣੇ, ਚੱਬ ਜਿਹੇ ਨਹੀਂ ਹੁੰਦੇ ਹੈਗੇ, ਖੜੇ ਖੜੇ ਜਿਹੇ ਹੁੰਦੇ ਨੇ ਅਤੇ ਆਪਾਂ ਸਿਰਫ ਆਲੇ ਦੁਆਲੇ ਅਮਰੂਦ ਖਾ ਲੈਂਦੇ ਹਾਂ। ਬਹੁਤ ਸਵਾਦ ਅਮਰੂਦ ਨੇ ਜੀ, ਤੁਸੀਂ ਵੀ ਖਾ ਲਓ ਜੀ। ਆਪਾਂ ਚੀਰ ਕੇ ਨੂਣ ਪਾ ਕੇ ਖਾਵਾਂਗੇ। ਇਹ ਜਿਹੜੇ ਅੰਦਰੋਂ ਲਾਲ ਅਮਰੂਦ ਨੇ ਉਹ ਨੇ, ਅਤੇ ਆਪਣੇ ਦੋ ਬੂਟੇ ਨੇ ਅਮਰੂਦਾਂ ਦੇ, ਇੱਕ ਚਿੱਟੇ ਅਮਰੂਦਾਂ ਦੇ, ਇੱਕ ਲਾਲ ਅਮਰੂਦ ਦੇ। ਮੈਂ ਇਹ ਲਾਲ ਅਮਰੂਦ ਲੈ ਕੇ ਆਈ ਸੀਗੀ ਤੋੜ ਕੇ, ਚਿੱਟੇ ਉੱਪਰ ਸੀਗੇ, ਉੱਥੇ ਮੇਰਾ ਹੱਥ ਨਹੀਂ ਜਾ ਰਿਹਾ ਸੀਗਾ। ਅਤੇ ਚਲੋ ਜੀ ਮੈਂ ਉਹਨੂੰ ਅਮਰੂਦ ਚੀਰ ਕੇ ਦੇ ਤੇ, ਜਿੰਨੇ ਕੁ ਉਹਨੇ ਖਾਣੇ ਹੋਣਗੇ ਖਾ ਲੂਗਾ ਸਹਿਜਪ੍ਰੀਤ। ਅਤੇ ਫਿਰ ਮੈਂ ਲੱਗ ਗਈ ਸੀਗੀ ਇੱਥੇ ਘਈਆ ਚੀਰਨ, ਜਿਹੜਾ ਆਪਾਂ ਪਾਵਾਂਗੇ ਦਾਲ ਜਦੋਂ ਅੱਧ ਰੱਜੀ ਰਿੱਝੀ ਜਿਹੀ ਹੋ ਜੂਗੀ ਨਾ, ਉਦੋਂ ਪਾਵਾਂਗੇ। ਬਸ ਜੀ ਘਈਆ ਚੀਰਨ ਤੋਂ ਬਾਅਦ ਫਿਰ ਆਪਾਂ ਲਗਾ ਲਾਂਗੇ ਟੈਹਾਂ। ਇਹ ਕੱਪੜੇ ਵੀ ਸਮੇਟਣ ਵਾਲੇ ਪਏ ਸੀਗੇ, ਇਹ ਵੀ ਸਮੇਟ ਕੇ ਰੱਖ ਦਈਏ। ਇੱਕਣ ਖਿਲਰੇ ਹੋਏ ਵਧੀਆ ਨਹੀਂ ਲੱਗਦੇ ਹੈਗੇ। ਚਲੋ ਹੈ ਨਾ, ਪਾਉਣੇ ਤਾਂ ਆਪਾਂ ਨੇ ਰੋਜ਼ ਦੀ ਰੋਜ਼ ਹੁੰਦੇ ਨੇ, ਫਿਰ ਵੀ ਮੈਂ ਟੈਹਾਂ ਮਾਰ ਕੇ ਅਲਮਾਰੀ ਦੇ ਵਿੱਚ ਰੱਖ ਦਿੰਦੀ ਹੁੰਦੀ ਹਾਂ ਅਤੇ ਫਿਰ ਚਲੋ ਰੋ ਕੱਢ ਕੱਢ ਕੇ ਪਾਈ ਜਾਂਦੇ ਹੁੰਦੇ ਨੇ। ਅਤੇ ਇੱਥੇ ਆਪਣਾ ਜੀ ਘਈਆ ਵੀ ਛਿੱਲਿਆ ਗਿਆ ਅਤੇ ਹੁਣ ਆਪਾਂ ਘਈਏ ਦੀ ਲੱਗੇ ਹਾਂ ਕਟਿੰਗ ਕਰਨ। ਬਸ ਮੋਟੇ ਮੋਟੇ ਪੀਸ ਕੱਟਾਂਗੇ, ਬਰੀਕ ਬਰੀਕ ਨਹੀਂ ਕੱਟਣਾ ਹੈਗਾ, ਕਿਉਂਕਿ ਜੇ ਆਪਾਂ ਨੇ ਇਹ ਦਾਲ ਘੋਟਣੀ ਓ ਆ। ਬੜੇ ਬੜੇ ਪੀਸ ਕੱਟ ਦਾਂਗੇ ਘਈਏ ਦੇ। ਬੜੇ ਬੜੇ ਪੀਸ ਕੱਟ ਕੇ ਜੀ ਆਪਾਂ ਪਾ ਦਾਂਗੇ ਇਹਨੂੰ ਧੋ ਕੇ ਫਿਰ ਦੁਬਾਰਾ। ਪਹਿਲਾਂ ਤਾਂ ਇੱਕ ਵਾਰ ਘਈਆ ਮੈਂ ਪਹਿਲਾਂ ਚੀਰਨ ਤੋਂ ਪਹਿਲਾਂ ਧੋ ਲਿਆ ਸੀਗਾ, ਇੱਕ ਵਾਰ ਫੇਰ ਧੋ ਲਾਂਗੇ ਆਪਾਂ, ਕਿਉਂਕਿ ਜੀ ਗਿੱਲੇ ਗਿੱਲੇ ਜਿਹੇ ਹੱਥ ਲੱਗ ਜਾਂਦੇ ਹੁੰਦੇ ਨੇ ਸਬਜ਼ੀ ਨੂੰ ਚੀਰਨ ਤੋਂ ਬਾਅਦ, ਤਾਂ ਕਰਕੇ ਦੁਬਾਰਾ ਫਿਰ ਮੈਂ ਸਬਜ਼ੀ ਧੋ ਲੈਂਦੀ ਹੁੰਦੀ ਹਾਂ। ਧੋ ਕੇ ਸਮਾਰ ਕੇ ਦੁਬਾਰਾ ਫਿਰ ਆਪਾਂ ਚੀਰ ਕੇ ਪਾ ਦਾਂਗੇ, ਨਹੀਂ ਧੋ ਕੇ ਚੋਂ ਪਾ ਦਾਂਗੇ ਉਹਦੇ ਵਿੱਚ। ਅਤੇ ਇੱਥੇ ਜੀ ਮੈਂ ਫਿਰ ਅੱਗ ਬੁਝ ਗਈ ਸੀਗੀ, ਮੈਂ ਕਿਹਾ ਚੱਲ ਅੱਗ ਕਰਦਾ।
ਅੱਗ ਕਰਨ ਤੋਂ ਬਾਅਦ ਫਿਰ ਚਲੋ ਮੈਂ ਸੋਚਿਆ, ਮੈਂ ਕਿਹਾ ਚਲੋ ਵੀ ਮੈਂ ਵੀ ਅਮਰੂਦ ਖਾ ਲੈਂਦੀ ਹਾਂ। ਸਹਿਜਪ੍ਰੀਤ ਕਹਿੰਦਾ ਮੈਂ ਤਾਂ ਇੰਨੇ ਖਾਣੇ ਨਹੀਂ ਗੇ। ਉਹਨੇ ਵੀ ਬੀ ਕੱਢ ਕੱਢ ਵਿੱਚ ਢੇਰੀਆਂ ਲਾਤੀਆਂ। ਦੇਖੋ ਕਿੱਦਾਂ ਬੀ ਕੱਢ ਰਿਹਾ। ਪਤਾ ਕੀ ਹੈ, ਬੀ ਬਹੁਤ ਬੜੇ ਬੜੇ ਨੇ ਅਮਰੂਦ ਦੇ ਵਿੱਚ, ਖਾ ਵੀ ਨਹੀਂ ਹੁੰਦੇ ਹੈਗੇ, ਅੱਧੇ ਦੰਦਾਂ 'ਚ ਫਸ ਜਾਂਦੇ ਨੇ। ਅਤੇ ਬਾਕੀ ਮੈਨੂੰ ਡਰ ਵੀ ਲੱਗਦਾ, ਮੈਂ ਕਿਹਾ ਵੀ ਇੰਨੇ ਕੈੜੇ ਬੀ ਜੇ ਨਾ ਹਜ਼ਮ ਹੋਏ ਢਿੱਡ ਦੁਖਣ ਲਾ ਦਿੰਦੇ ਨੇ ਜੀ, ਕੈੜੇ ਕੈੜੇ ਬੀਜ। ਆਪਣੇ ਦੇਖ ਲਓ ਹੈ ਨਾ, ਘਰ ਘਰ ਦੇ ਫਰੂਟਾਂ ਦਾ ਕਿੰਨਾ ਫਾਇਦਾ ਹੈ ਨਾ, ਜਦੋਂ ਇੱਕ ਮੁੱਕਦਾ ਦੂਸਰਾ ਲੱਗ ਆਉਂਦਾ। ਹੁਣ ਆਪਣੇ ਜੀ ਅਮਰੂਦ ਲੱਗੇ ਹੋਏ ਨੇ ਵਾਹਵਾ, ਪਹਿਲਾਂ ਆੜੂ ਲੱਗੇ, ਅੰਬ ਲੱਗੇ, ਚੀਕੂ, ਸਾਰੇ ਦਰੱਖਤ ਨੇ ਜੀ ਆਪਣੇ ਇੱਥੇ ਲਾਏ ਹੋਏ। ਅਤੇ ਹੁਣ ਆਪਣੀ ਵਾਰੀ ਆ ਰਹੀ ਆ ਅਮਰੂਦਾਂ ਦੀ, ਹੁਣ ਅਮਰੂਦ ਖਾਂਦੇ ਹਾਂ। ਅੰਗੂਰਾਂ ਦੇ ਫਿਰ ਵੀ ਦੋ ਗੁੱਛੇ ਫੇਰ ਲੱਗਿਆ ਏ। ਇੱਥੇ ਦੇਖੋ ਹੈ ਨਾ, ਨਾਲੇ ਬਿਮਾਰ ਆ ਫਿਰ ਵੀ ਇਲਤਾਂ ਕਰਨ ਨੂੰ ਇਹਨੇ ਨਹੀਂ ਹਟਣਾ ਹੈਗਾ। ਪਹਿਲਾਂ ਉਹ ਕੱਪੜਿਆਂ ਦੀਆਂ ਢੇਰੀਆਂ ਲਾਈਆਂ ਹੋਈਆਂ ਸੀ ਮੇਰੀਆਂ, ਉਹਨਾਂ ਨੂੰ ਸਿੱਟ ਰਿਹਾ ਸੀ ਮੰਜਾ ਹਿਲਾ ਹਿਲਾ ਕੇ, ਉਹ ਮੈਂ ਘੂਰਿਆ, ਫਿਰ ਇਹ ਦੰਦ ਜਿਹੇ ਚੜਾ ਰਿਹਾ ਸੀਗਾ। ਅਤੇ ਬਸ ਜੀ ਹੁਣ ਆਪਾਂ ਪਾ ਦਾਂਗੇ ਘਈਆ, ਕਿਉਂਕਿ ਦਾਲ ਅੱਧ ਰਿੱਝੀ ਹੋ ਗਈ ਸੀਗੀ। ਅੱਧ ਰਿੱਝੀ ਦਾਲ ਦੇ ਵਿੱਚ ਇਹ ਪਾਉਣਾ ਸੀਗਾ, ਫਿਰ ਐ ਐਨ ਰਿੱਝ ਜਾਂਦੀ ਆ, ਘਈਆ ਐਨ ਰਿੱਝ ਜਾਂਦਾ ਅੱਧ ਰਿੱਝੀ ਦਾਲ ਦੇ ਵਿੱਚ। ਨਹੀਂ ਜੇ ਪਹਿਲਾਂ ਪਾ ਦਿੰਦੇ ਫਿਰ ਇਹਨੇ ਜਮ੍ਹਾਂ ਹੀ ਘੁਲ ਜਾਣਾ ਸੀਗਾ। ਇਸ ਤਰ੍ਹਾਂ ਥੋੜ੍ਹਾ ਜਿਹਾ ਖੜਮਾ ਜਿਹਾ ਰਹਿ ਜਾਂਦਾ, ਵਧੀਆ ਲੱਗਦਾ ਦਾਲ ਦੇ ਵਿੱਚ, ਅਤੇ ਘੋਟੇ 'ਤੇ ਐਨ ਵਧੀਆ ਬਣ ਜਾਂਦੀ ਹੁੰਦੀ ਆ। ਇਸ ਤੋਂ ਬਾਅਦ ਉਹਦੇ ਵਿੱਚ ਦਾਲ ਦੇ ਵਿੱਚ ਪੈਣੇ ਵਾਲਾ ਸੀਗਾ ਪਾਣੀ, ਉਹ ਮੈਂ ਪਾਣੀ ਇੱਕ ਕੌਲਾ ਭਰ ਕੇ ਉੱਪਰ ਰੱਖ ਦਾਂਗੀ। ਅਤੇ ਬਸ ਇਹ ਫਿਰ ਜਦੋਂ ਪਾਣੀ ਗਰਮ ਹੋ ਜਾਊਗਾ ਆਪਾਂ ਵਿੱਚ ਪਾ ਦਾਂਗੇ। ਠੰਡਾ ਪਾਣੀ ਨਹੀਂ ਪਾਉਂਦੇ ਹੈਗੇ, ਕੋਸਾ ਕਰਕੇ ਪਾਣੀ ਵਿੱਚ ਪਾਵਾਂਗੇ ਦਾਲ ਦੇ। ਚੁੱਲ੍ਹੇ 'ਤੇ ਦਾਲ ਬਹੁਤ ਵਧੀਆ ਬਣਦੀ ਹੈ ਜੀ, ਹੌਲੀ ਹੌਲੀ ਰਿੱਝਦੀ ਹੈ, ਨਾਲੇ ਮਿੱਠੀ ਮਿੱਠੀ ਅੱਗ ਦੇ ਉੱਤੇ, ਅਤੇ ਉਬਾਲੀਆਂ ਆਈ ਜਾਂਦੀਆਂ ਨੇ, ਕੜ੍ਹੀ ਜਾਂਦੀ ਹੈ ਦਾਲ, ਬਹੁਤ ਸਵਾਦ ਬਣਦੀ ਹੈ। ਬਹੁਤ ਸਵਾਦ ਬਣੀ ਸੀਗੀ ਨਾਲੇ ਦਾਲ ਇਹ ਦਲਮੇ ਛੋਲਿਆਂ ਦੀ। ਇੱਥੇ ਹੀ ਨਾਲੇ ਫਿਰ ਮੈਂ ਤਹਿਆਂ ਵੀ ਮਾਰਤੀਆਂ ਸੀਗੀਆਂ। ਇਹ ਸਹਿਜਪ੍ਰੀਤ ਦੀ ਪੱਗ ਰਹਿੰਦੀ ਸੀਗੀ ਤਹਿਆਂ ਮਾਰਨ ਤੋਂ, ਚਲੋ ਇਹਦੀ ਵੀ ਤਹਿ ਮਾਰ ਕੇ ਆਪਾਂ ਰੱਖ ਦਾਂਗੇ, ਸਕੂਲ ਬੰਨ੍ਹ ਕੇ ਜਾਂਦਾ ਹੁੰਦਾ। ਅਤੇ ਮੈਂ ਇੱਥੇ ਹੁਣ ਅੱਡ ਅੱਡ ਕੱਪੜੇ ਕਰ ਲਾਂਗੀ, ਅੱਡ ਅੱਡ ਕਰਕੇ ਰੱਖਦੇ ਹੁੰਦੇ ਹਾਂ, ਫਿਰ ਇੱਦਾਂ ਲੱਭਣੇ ਸੌਖੇ ਨੇ। ਬੱਚਿਆਂ ਨੂੰ ਵੀ ਪਤਾ ਵੀ ਸਾਡੇ ਕੱਪੜੇ ਕਿੱਥੇ ਨੇ, ਬਾਕੀ ਅਤੇ ਇਹਦੇ ਪਾਪੇ ਨੂੰ ਵੀ ਪਤਾ, ਆਪੋ ਆਪਦੇ ਚੱਕ ਕੇ ਪਾ ਲੈਂਦੇ ਹੁੰਦੇ ਨੇ। ਸਹਿ ਜਸਕਰਨ ਦਾ ਵੀ ਮੇਰਾ ਅੱਡ ਖਾਨਾ ਲਾਇਆ ਹੋਇਆ, ਉਹਦੇ ਵੀ ਅੱਡ ਕੱਢ ਕੇ ਰੱਖ ਦਿੰਦੀ ਹੁੰਦੀ ਹਾਂ। ਅੱਡੋ ਅੱਡ ਕੱਪੜੇ ਕਰਕੇ ਰੱਖ ਲੈਂਦੇ ਹੁੰਦੇ ਹਾਂ, ਫਿਰ ਚੱਕਣੇ ਸੌਖੇ ਨੇ ਜੀ। ਜੇ ਇਕੱਠੇ ਰੱਖਾਂਗੇ ਫਿਰ ਲੱਭਦੇ ਵੀ ਹੈ ਨਹੀਂ, ਫਿਰ ਸਾਰੀ ਅਲਮਾਰੀ ਫੋਲਣੀ ਪੈਂਦੀ ਆ। ਤਾਂ ਕਰਕੇ ਮੈਂ ਇੱਥੇ ਛਾਂਟੀ ਕਰ ਰਹੀ ਸੀਗੀ ਕੱਪੜਿਆਂ ਦੀ। ਬਸ ਜੀ ਹੁਣ ਲਾ ਦਾਂਗੇ ਇਹਨੂੰ ਅਲਮਾਰੀ ਦੇ ਵਿੱਚ।
ਲਓ ਜੀ, ਦਾਲ ਆਪਣੀ ਬਣ ਗਈ ਘੋਟਵੀਂ। ਥੋੜ੍ਹੀ ਜਿਹੀ ਘੋਟਾਂਗੇ ਬਸ ਹੁਣ ਇਹਨੂੰ ਘੋਟ ਕੇ ਨਾ, ਫਿਰ ਬਸ ਘੋਟਣੇ ਨਾਲ ਤਾਂ ਹੀ ਇਹਨੂੰ ਘੋਟਵੀਂ ਦਾਲ ਕਹਿੰਦੇ ਨੇ। ਘੋਟ ਹੁੰਦੀ ਹੁੰਦੀ ਹੈ ਥੋੜ੍ਹੀ ਜਿਹੀ, ਘੋਟਣੇ ਨਾਲ ਘੋਟਾਂਗੇ। ਅਤੇ ਉਸ ਤੋਂ ਬਾਅਦ ਮੈਂ ਤੜਕਾ ਇਹ ਭੁੰਨ ਲਈ ਅਤੇ ਤੜਕਾ ਗੈਸ 'ਤੇ ਭੁੰਨ ਲਿਆ ਮੈਂ, ਬਸ ਇਹਦੇ ਵਿੱਚ ਪਾ ਦਾਂਗੇ, ਫਿਰ ਰਲਾ ਦਾਂਗੇ। ਘੋਟਣਾ ਫੇਰ ਦਈਏ। ਬਹੁਤ ਸਵਾਦ ਬਣਦੀ ਹੈ ਘੋਟਵੀਂ ਦਾਲ। ਜ਼ਿਆਦਾ ਨਹੀਂ ਘੋਟਾਂਗੇ, ਬਸ ਖੜਮੀ ਜਿਹੀ ਰੱਖਾਂਗੇ। ਖੜਮੀ ਜਿਹੀ ਵੱਧ ਪਸੰਦ ਕਰਦੇ ਸਾਡੇ। ਕਈ ਤਾਂ ਬਿਲਕੁਲ ਘੋਟ ਦਿੰਦੇ ਨੇ, ਆਪਾਂ ਨਹੀਂ ਘੋਟਦੇ ਬਿਲਕੁਲ। ਮੇਰੇ ਤੋਂ ਇੱਕ ਹੱਥ ਨਾਲ ਘੋੜਨੀ ਹੁੰਦੀ ਹੈਗੀ। ਫਿਰ ਦਿਖਾਉਂਦੀ ਤੁਹਾਨੂੰ ਮੈਂ ਘੋੜ ਲਾਂ ਇੱਕ ਵਾਰ। ਲਓ ਜੀ, ਦਾਲ ਆਪਾਂ ਨੇ ਘੋੜਤੀ। ਦੇਖੋ ਇਹ ਇੰਨੀ ਕੁ ਘੋਟਣੀ ਸੀਗੀ ਇਹ। ਅਤੇ ਬਾਕੀ ਹੁਣ ਇਹਦੇ ਵਿੱਚ ਜਿਹੜਾ ਇਹ ਹੈ ਆਪਣਾ ਮਸਾਲਾ ਤਿਆਰ ਕਰਿਆ ਹੋਇਆ, ਪਿਆਜ਼, ਲਸਣ, ਅਦਰਕ, ਹਰੀਆਂ ਮਿਰਚਾਂ, ਸਾਰਾ ਹੀ ਇਹਦੇ ਵਿੱਚ ਪਾ ਦਾਂਗੇ ਹੁਣ। ਫਿਰ
ਕਦੀ ਦਾ
ਪਰ ਹੋ ਜਾ ਗਰਮ ਮਸਾਲਾ
ਗਿਲਦੀ ਆ।
ਇਹਦੇ ਵਿੱਚ ਪਾ ਕੇ ਨਾ ਇਹਨੂੰ ਲਾਵਾਂਗੇ ਸੇਕ।
ਕੀ ਬਣਾ ਰਹੀ ਆ? ਆਈ ਕੀ ਬਣਾ ਰਹੀ ਆ? ਹੈਂ?
ਹੈਂ, ਦਾਲ ਘੋਟਵੇਂ ਛੋਲਿਆਂ ਦੀ ਪੀਲੀ।
ਕਿਹੜੀ? ਹੈਂ?
ਅਤੇ ਬਸ ਜੀ ਹੁਣ ਲਵਾਵਾਂਗੇ ਇਹਨੂੰ ਸੇਕ।
ਕਾਦੀ ਆ? ਹੈਂ?
ਕਈਆ ਪਾ ਕੇ ਬਾਜੀ ਦਾਲ ਨੂੰ ਸੇਕ ਲਵਾ ਕੇ ਆਪਾਂ ਥੋੜ੍ਹਾ ਜਿਹਾ ਚਿਰ 'ਚ ਉਤਾਰ ਦਾਂਗੇ।
ਜੈਪੁਰ।
ਮਸਾਲਾ ਜਿਹਾ ਰਲ ਜੂਗਾ ਇਹਦੇ ਵਿੱਚ ਜਿਹੜਾ ਪਾਇਆ ਇਹ। ਦੇਖੋ ਕਿੰਨਾ ਵਧੀਆ ਕਲਰ ਆਇਆ। ਅਤੇ ਆਪਾਂ ਰੋਟੀ ਵੀ ਬਾਹਰੇ ਲਾ ਲਾਂਗੇ, ਚੁੱਲ੍ਹੇ ਦੀ ਅੱਗ ਮੱਚਦੀ ਆ ਵਧੀਆ, ਅਤੇ ਰੋਟੀ ਵੀ ਆਪਾਂ ਇੱਥੇ ਹੀ ਲਾਵਾਂਗੇ ਜੀ। ਰੋਟੀ ਨੂੰ ਵੈਸੇ ਤਾਂ ਜੀ ਮੈਨੂੰ ਕੰਮ ਕਰਦੇ ਨੂੰ ਹੋਏ ਨਹੀਂ ਰਹੀ ਜਾਂਦਾ, ਸ਼ਾਮ ਜਿਹੀ ਹੋ ਗਈ। ਅਤੇ ਬਸ ਹੁਣ ਰੋਟੀ ਰੋਟੀ ਦਾ ਕੰਮ ਰਹਿ ਗਿਆ। ਦੁੱਧ ਮੈਂ ਕਰਤਾ ਅੰਦਰ ਅਤੇ ਦਹੀਂ ਵਾਲਾ ਵੀ ਹੋਇਆ ਹੋਇਆ ਏ, ਪੀਣ ਵਾਲਾ ਵੀ ਕਰਤਾ ਗਰਮ। ਹੁਣ ਰੋਟੀ ਲਾਵਾਂਗੇ।
ਮੰਮਾ ਦੇ ਟ੍ਰੈਂਡ ਹੈ।
ਰੋਟੀ ਲਾ ਕੇ ਬਸ ਭਾਂਡੇ ਮਾਂਜ ਕੇ ਅਮੀਰੀਆਂ ਚਲਾਉਂਦੇ ਬੈਠਾ।
ਤੇ ਉਸ ਤੋਂ ਬਾਅਦ ਨਹਾ ਧੋ ਕੇ ਵਿਹਲੇ।
ਦੇਖ ਲਾਟੂ ਘੁੰਮਦਾ।
ਵੱਜੇ ਜਾਣੇ ਜੀ ਨੌ, ਨੌ ਵੱਜ ਜਾਂਦੇ ਹੁੰਦੇ ਆਪਾਂ ਨੂੰ ਕੰਮ ਨਿਬੇੜਦਿਆਂ ਨੂੰ। ਤੇ ਚਲੋ ਆਪਾਂ ਬਲੌਗ the and we ਇੱਥੇ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਹੋਰ ਬਲੌਗ ਦੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।
ਅੱਜ ਮੈਂ ਗੁਰਦੁਆਰੇ ਪਾਠ ਕਰਿਆ ਹੈ।
ਹੈਂ।
ਗੁਰਦੁਆਰੇ।